ਹਾਂਜੀ, ਸਤਿ ਸ਼੍ਰੀ ਅਕਾਲ ਜੀ। ARASH AMBARSARIYA YouTube channel ਤੇ ਇੱਕ ਵਾਰੀ ਫਿਰ ਤੋਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਆ। ਤੇ ਟਾਈਮ ਹੋ ਚੁੱਕਿਆ ਜੀ, ਸ਼ਾਮ ਦੇ ਲਗਭਗ ਹੋ ਗਏ ਆ ਜੀ ਸੱਤ ਵੱਜ ਗਏ ਆ। ਤੇ ਅੱਜ ਆਪਣਾ ਵਲੌਗ ਜਿਹੜਾ ਲੇਟ ਸ਼ੁਰੂ ਹੋ ਰਿਹਾ ਵਾ। ਤੇ ਅੱਜ ਆਪਾਂ ਆਪਣੇ ਯਾਰਾਂ ਦੋਸਤਾਂ ਦੇ ਨਾਲ ਜਿਹੜਾ ਏ ਖੇਡਣ ਆਏ ਆ। ਤੇ ਤੁਸੀਂ ਸੋਚ ਰਹੇ ਹੋਗੇ, ਤੇ ਜ਼ਿਆਦਾਤਰ ਹੁੰਦਾ ਹੈ ਕਿ ਜਿੱਦਾਂ ਸ਼ਾਮ ਦੇ ਟਾਈਮ 'ਤੇ ਗੇਮ ਲੱਗਦੀ ਹੈ ਵਾਲੀਬਾਲ ਦੀ, ਕ੍ਰਿਕਟ ਦੀ, ਫੁੱਟਬਾਲ ਦੀ ਜਾਂ ਹੋਰ ਕਿਸੇ ਵੀ ਚੀਜ਼ ਦੀ ਲਾ ਲਓ ਤੁਸੀਂ। ਲੇਕਿਨ ਅੱਜ ਜਿਹੜਾ ਅਸੀਂ ਇਹ ਸਭ ਕੁਛ ਨਹੀਂ ਖੇਡਣਾ, ਅੱਜ ਅਸੀਂ ਖੇਡਣ ਲੱਗੇ ਹਾਂ ਜੀ ਪੁਰਾਣੀਆਂ ਗੇਮਾਂ ਜਿਹੜੀਆਂ, ਜਿੱਦਾਂ ਤੁਸੀਂ ਨਾਮ ਸੁਣਿਆ ਹੋਗਾ ਵਾਂਝੂ। ਅਤੇ ਤੁਹਾਨੂੰ ਸੁਣ ਕੇ ਹੈਰਾਨੀ ਹੁੰਦੀ ਹੋਊਗੀ ਕਿ ਅੱਜ ਦੇ ਜ਼ਮਾਨੇ 'ਚ ਵਾਂਝੂ ਕੌਣ ਖੇਡਦਾ, ਪਰ ਆਪਾਂ ਖੇਡਣ ਲੱਗੇ ਹਾਂ। ਅਤੇ ਫਿਰ ਗੇਮ ਜਿਹੜੀ ਆ ਸਟਾਰਟ ਆ ਅਤੇ ਮੈਂ ਹਾਲੇ ਫਿਲਹਾਲ ਬਾਹਰ ਬੈਠਾ ਵਾਂ। ਅਤੇ ਅੱਜ ਆਪਾਂ ਜਿਹੜਾ ਵਾਂਝੂ ਖੇਡਣ ਲੱਗੇ ਹਾਂ, ਅਤੇ ਮੈਂ ਕਿਹਾ ਚਲੋ ਵਲੋਗ ਬਣਾਇਆ ਜਾਵੇ। ਅਤੇ ਹੁਣ ਜਿਹੜੀ ਤੁਹਾਨੂੰ ਆਪਾਂ ਵਾਂਝੂ ਦੀ ਗੇਮ ਜਿਹੜੀ ਦਿਖਾਉਂਦੇ ਹਾਂ। ਅਤੇ ਜਿਨ੍ਹਾਂ ਨੂੰ ਨਹੀਂ ਪਤਾ ਵਾਂਝੂ ਕੀ ਹੁੰਦਾ ਵਾ, ਅਤੇ ਵਾਂਝੂ ਇੱਕ ਤਰ੍ਹਾਂ ਦੀ ਮਤਲਬ ਗੇਮ ਆ, ਉਹਦੇ ਵਿੱਚ ਮਤਲਬ ਡੱਬੇ ਹੁੰਦੇ ਆ, ਬੋਕਸਿਸ, ਹੁਣੇ ਮੈਂ ਤੁਹਾਨੂੰ ਦਿਖਾਊਂਗਾ ਉਹ। ਅਤੇ ਉਹਦੇ ਵਿੱਚ ਜਿਹੜੇ ਆਪਾਂ ਜਿੱਦਾਂ ਛੂਹਣ ਛਿੱਪੀ ਖੇਡੀ ਦੀ ਨਾ, ਵੀ ਭੱਜ ਕੇ ਇੱਕ ਦੂਜੇ ਨੂੰ ਹੱਥ ਲਾਉਣਾ ਹੁੰਦਾ, ਬਸ ਇਹੋ ਕੁਛ ਇਹ 'ਚ ਕਰਨਾ। ਬਸ ਇਹ 'ਚ ਇਹ ਕਿ ਆਪਾਂ ਇੱਕ ਜਗ੍ਹਾ ਖਲੋ ਕੇ ਨਹੀਂ ਹੱਥ ਲਾਉਣਾ, ਡੱਬੇ ਦੇ ਵਿੱਚ ਖਲੋਣਾ ਹੁੰਦਾ ਹੈ ਅਤੇ ਬੰਦੇ ਇੱਧਰ ਉੱਧਰ ਜਾਂਦੇ ਆ। ਅਤੇ ਉਹ ਮੈਂ ਤੁਹਾਨੂੰ ਹੁਣੇ ਦਿਖਾਊਂਗਾ, ਤੁਹਾਨੂੰ ਫੇਰ ਸਮਝ ਲੱਗੂਗੀ, ਇੱਦਾਂ ਨਹੀਂ ਤੁਹਾਨੂੰ ਸਮਝ ਲੱਗਣੀ। ਅਤੇ ਫਿਲਹਾਲ ਆਪੇ ਇਸ ਵਲੋਗ ਦੇ ਵਿੱਚ ਜਿਹੜੇ ਆਪਾਂ ਵਾਂਝੂ ਖੇਡਣਾ ਹੈ ਅਤੇ ਉਹ ਆਪਾਂ ਖੇਡਣ ਆਏ ਆ। ਅਤੇ ਉਹ ਹੁਣ ਮੈਂ ਤੁਹਾਨੂੰ ਜਿਹੜਾ ਬਿਨਾਂ ਕਿਸੇ ਦੇਰੀ ਤੋਂ ਤੁਹਾਨੂੰ ਮੈਂ ਵਾਂਝੂ ਦੀ ਗੇਮ ਜਿਹੜੀ ਦਿਖਾਉਂਦਾ ਵਾ। ਅਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ 'ਤੇ ਨਵੇਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਫੋਲੋ ਕਰ ਲਓ ਇੰਸਟਾਗ੍ਰਾਮ 'ਤੇ ਵੀ। ਸੋ ਹੁਣ ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਵਲੋਗ ਸ਼ੁਰੂ ਕਰਦੇ ਆ ਤੇ ਬੰਦੇ ਆਪਣੇ ਵਾਂਝੂ ਖੇਡ ਰਹੇ ਆ। ਤੇ ਚਲੋ ਹੁਣ ਮੈਂ ਤੁਹਾਨੂੰ ਦਿਖਾਉਂਦਾ ਵਾਂਝੂ। ਲਓ ਜੀ, ਤੇ ਬੰਦੇ ਆਪਣੇ ਜਿਹੜੇ ਵਾਂਝੂ ਖੇਡਣ ਦੇ ਆ। ਤੇ ਆਹ ਜਿਹੜੇ ਮੈਂ ਡੱਬਿਆਂ ਦੀ ਤਾਂ ਵਾਂਝੂ ਦੀ ਗੱਲ ਕਰਨੇ ਆ ਨਾ, ਆਹ ਡੱਬੇ ਹੁੰਦੇ ਆ ਜੀ। ਤੇ ਇਹਨਾਂ ਡੱਬਿਆਂ ਦੇ ਵਿੱਚ ਜਿਹੜਾ ਬੰਦਾ ਇੱਕ ਖਲੋਂਦਾ ਏ, ਤੇ ਉਹ ਬਾਕੀ ਜਿਹੜੇ ਜਿੱਦਾਂ ਮੰਨ ਲਓ ਡੱਬਿਆਂ ਦੇ ਵਿੱਚ ਬੰਦੇ ਖਲੋਤੇ ਆ, ਇਹਨਾਂ ਦੇ ਵਿੱਚ ਬੰਦੇ ਖਲੋਂਦੇ ਆ, ਤੇ ਉਹ ਬਸ ਵਿੱਚੋਂ ਦੀ ਲੰਘਣਾ ਹੁੰਦਾ ਇੱਕ ਦੂਜੇ ਨੂੰ, ਤੇ ਵਿੱਚੋਂ ਦੀ ਲੰਘਣਾ ਹੁੰਦਾ ਡੱਬਿਆਂ ਦੇ। ਤੇ ਜਾਂ ਚੈੱਕ ਕਰੋ ਤੁਸੀਂ, ਵਾਂਝੂ ਦੀ ਗੇਮ ਲੱਗਣ ਡਈ ਆ। ਤੇ ਥੋੜੀ ਜਿਹੀ ਵਿੱਚ ਝੜਪ ਹੋ ਗਈ ਗੇਮ ਦੇ। ਤੇ ਇੱਧਰ ਆਪਣੇ ਮਹਿਕ ਹੋਣੀ, ਮਹਿਕ ਓਏ ਵਲੌਗ ਬਣ ਰਿਹਾ ਏ। ਤੇ ਤੇ ਇੱਧਰ ਵੀ ਵਾਂਝੂ ਦੀ ਗੇਮ ਲੱਗਣ ਡਈ ਆ। ਤੇ ਹੁਣ ਤੁਹਾਨੂੰ I think I hope ਕਿ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਵਾਂਝੂ ਕਿਹਨੂੰ ਕਹਿੰਦੇ ਆ। ਸੋ ਆਹ ਡੱਬੇ ਆ, ਇਹਨਾਂ ਦੇ ਵਿੱਚ ਬੰਦੇ ਖਲੋਂਦੇ ਆ ਤੇ ਬਸ ਇਹਨਾਂ ਦੇ ਵਿੱਚ ਆਪਾਂ ਭੱਜਣਾ ਹੁੰਦਾ ਵਾ। ਹੁਣ ਇਹ ਗੇਮ ਸਟਾਰਟ ਹੁੰਦੀ ਆ ਤੇ ਫਿਰ ਦਿਖਾਉਂਦੇ ਆ। ਤੇ ਅੱਜ ਤੋਂ ਬੜੇ ਮਤਲਬ ਕਿਤੇ ਹੀ ਆ ਹੁਣ ਜਿਹਦੇ ਇਹ ਗੇਮ ਜਿਹੜੀ ਤੁਹਾਨੂੰ ਖੇਡਣ ਨੂੰ ਮਿਲੇ, ਨਹੀਂ ਤੇ ਅੱਜ ਕੱਲ੍ਹ ਦੇ ਜ਼ਮਾਨੇ 'ਚ ਕਿੱਥੇ ਤੁਹਾਨੂੰ ਇਹ ਗੇਮ ਜਿਹੜੀ ਆ ਉਹ ਖੇਡਣ ਨੂੰ ਮਿਲਦੀ ਨਹੀਂ, ਮੈਨੂੰ ਨਹੀਂ ਲੱਗਦਾ ਕਿਤੇ ਖੇਡਣ ਨੂੰ ਮਿਲਦੀ ਆ। ਪਰ ਆਪਾਂ ਪਿੱਛੇ ਵੈਸੇ ਤੇ ਵਾਲੀਬਾਲ ਦਾ ਨੈੱਟ ਵੀ ਲੱਗਾ ਹੋਇਆ ਵਾ, ਬਟ ਆਪਾਂ ਜਿਹੜਾ ਅੱਜ ਵਾਂਝੂ ਖੇਡ ਰਹੇ ਆ, ਵਾਲੀਬਾਲ ਹੀ ਖੇਡ ਰਹੇ। ਇੱਕ ਵਾਰੀ ਤੁਸੀਂ ਵੀ ਜ਼ਰੂਰ ਖੇਡ ਕੇ ਦੇਖਿਓ, ਬੜਾ ਮਜ਼ਾ ਆਉਂਦਾ ਜੇ ਖੇਡਣ ਦਾ। ਤੇ ਹੁਣ ਇੱਧਰ ਜਿਹੜੀ ਗੇਮ ਸਟਾਰਟ ਹੋ ਚੁੱਕੀ ਆ ਤੇ ਇੱਧਰ ਬੰਦੇ ਜਿਹੜੇ ਆਪਣੇ ਖਲੋਤੇ ਆ ਡੱਬਿਆਂ ਦੇ ਵਿੱਚ।
ਗਲੀ ਗਲੀ ਹੋਇਆ, ਗਲੀ ਗਲੀ ਹੋਇਆ।
ਆ ਆਪਣੇ ਮਹਿਕ ਵੀਰ ਜੀ।
ਠੀਕ ਠੀਕ ਆ।
ਬੰਦੇ ਇੱਧਰ ਵੀ ਖਲੋਤੇ ਆ। ਚਲੋ ਚਲੋ ਚਲੋ, ਤੇ ਗੇਮ ਲੱਗੀ ਸਟਾਰਟ ਹੁਣ। ਹੁਣ ਆਹ ਵੇਖੋ, ਬੰਦੇ ਖਲੋਤੇ ਨਾ ਡੱਬੇ ਦੇ ਵਿੱਚ, ਤੇ ਆ ਜਿਹੜੇ ਸਾਈਡ ਤੇ ਖਲੋਤੇ ਨੇ ਲੰਘਣਾ ਹੈ ਬਸ, ਤੇ ਉਹਨਾਂ ਨੂੰ ਲੰਘਣ ਨਹੀਂ ਦੇਣਾ। ਇਹਨੂੰ ਕਹਿੰਦੇ ਆ ਵਾਂਝੂ। ਆਹ ਬੰਦੇ ਆਪਣੇ ਪਿੱਛੇ ਵੀ ਖਲੋਤੇ ਆ, ਇੱਧਰ ਵੀ ਆਪਣੇ ਵੀਰ ਜੀ ਖਲੋਤੇ ਆ, ਆਪਣੇ ਅਮਰ ਵੀਰ ਜੀ ਵੀ ਖਲੋਤੇ ਨੇ ਇੱਧਰ।
ਕਹਿ ਵੀਰ ਵਿਹਲੇ ਨੇ।
ਤੁਸੀਂ ਸੋਚ ਰਹੇ ਹੋਗੇ ਨੈਟ ਵਾਲੀਬਾਲ ਦਾ ਲੱਗਾ, ਪਰ ਆਪਾਂ ਵਾਂਝੂ ਖੇਡ ਰਹੇ ਆ। ਇਹੋ ਤੇ ਸਵਾਦ ਆ। ਅੱਜ ਤੋਂ ਮਤਲਬ ਪਹਿਲੋਂ ਜ਼ਿਆਦਾਤਰ ਆਪਾਂ ਵਾਂਝੂ ਹੀ ਖੇਡਦੇ ਹੁੰਦੇ ਆ, ਉਹ ਸੌਰੀ ਵਾਲੀਬਾਲ ਹੀ ਖੇਡਦੇ ਹੁੰਦੇ ਆ। ਇੱਧਰ ਗੇਮ ਫਸ ਚੁੱਕੀ ਆ। ਉਹ ਲੱਗ ਗਿਆ, ਓਏ! ਉਹ ਲੱਗ ਗਿਆ, ਲੱਗ ਗਿਆ, ਲੱਗ ਗਿਆ। ਫੇਰ ਤੋਂ ਝੜਪ। ਇਹ ਚੱਲਦਾ ਰਹਿੰਦਾ ਥੋੜਾ ਬਹੁਤਾ ਨਾਰਮਲੀ। ਜੇ ਇਹ ਚੀਜ਼ਾਂ ਨਾ ਹੋਈਆਂ ਗੇਮ ਦੇ ਵਿੱਚ, ਫਿਰ ਗੇਮ ਕਿਹਨੂੰ ਕਿਹਾ? ਬੰਦੇ ਆਪਣੇ ਵੇਖੋ ਵਾੜੀ ਤੋਂ ਲੜ ਰਹੇ ਆ।
ਆਹੋ, ਏਦਾਂ ਹੀ ਹੋਈ ਕਿ ਹੈਂ?
ਕੀ ਗੱਲ ਹੋਈ ਆ? ਕੀ ਗੱਲ ਹੋਈ ਆ?
ਰੌਲਾ ਜ਼ਿਆਦਾ ਪਾਦਾ।
ਤੇਰਾ ਭਲਾ ਏ, ਰੌਲਾ ਜ਼ਿਆਦਾ ਪੈ ਰਿਹਾ। ਹਾਂਜੀ ਹਾਂਜੀ, ਬਸ ਤੁਹਾਨੂੰ ਮੈਂ ਦੱਸਿਆ ਨਾ ਵੀ ਗੇਮ ਪੁਆਇੰਟਾਂ ਕਰਕੇ ਲੜੀ ਜਾਂਦੀ ਆ।
ਉਹ ਭਰਾ ਜੀ,
ਕੋਈ ਗੇਮ ਅਜਿਹੀ ਨਹੀਂ ਹੋਗੀ ਜਿਹਦੇ ਵਿੱਚ ਮਤਲਬ ਪੁਆਇੰਟ ਦੇ ਵਿੱਚੋਂ ਨਾ ਲੜਾਈ ਹੋਵੇ, ਬਟ ਇਹ ਜਿਹੜੀ ਲੜਾਈ ਉਹ ਵਾਲੀ ਲੜਾਈ ਨਹੀਂ ਹੁੰਦੀ, ਇਹ ਨਾਰਮਲੀ ਹਾਸੇ ਮਜ਼ਾਕ ਵਾਲੀ ਲੜਾਈ ਆ। ਹੁਣੇ ਫਿਰ ਤੋਂ ਗੇਮ ਸਟਾਰਟ ਹੋ ਜਾਣੀ ਆ। ਤੇ ਬਾਕੀ ਥੋੜਾ ਹਨੇਰਾ ਹੋ ਚੁੱਕਿਆ ਵਾ, ਆਸੇ ਪਾਸੇ ਤੁਸੀਂ ਵੇਖ ਹੀ ਸਕਦੇ ਹੋ, ਹਨੇਰਾ ਕਾਫੀ ਹੋ ਚੁੱਕਿਆ ਵਾ, ਬਟ ਗੇਮ ਜਿਹੜੀ ਆਪਣੀ ਚੱਲੂਗੀ ਇਦਾਂ ਹੀ। ਤੇ ਬੰਦੇ ਅਜੇ ਤੱਕ ਲੜਾਈ ਜਿਹੜੀ ਉਹ ਖਤਮ ਨਹੀਂ ਹੋਈ।
ਮੈਂ ਤੈਨੂੰ ਫੜਿਆ ਸੀ।
ਉਹ ਚਲੋ ਚਲੋ ਚਲੋ। ਤੇ ਬਾਕੀ ਉਹ ਸਾਹਮਣੇ ਵੇਖੋ ਕਿੱਡੇ ਸੋਹਣੇ ਬੱਦਲ ਹੋਏ ਆ, ਔਰੇਂਜ ਔਰੇਂਜ। ਉਹ ਸਾਹਮਣੇ ਦੇਖੋ ਸਨਸੈਟ ਹੋ ਗਿਆ ਹੋਇਆ ਵਾ। ਤੇ ਬਾਕੀ ਚਲੋ ਇੱਧਰ ਹਨੇਰਾ ਹਨੇਰਾ ਹੈ। ਤੇ ਗੇਮ ਦੇ ਵਿੱਚ ਲੜਾਈ ਤੁਹਾਨੂੰ ਪਤਾ ਨਾਰਮਲ ਹੀ ਆ, ਕੋਈ ਗੇਮ ਹੋਵੇ। ਜਦੋਂ ਵਾਲੀਬਾਲ ਦੀ ਗੇਮ ਵੀ ਖੇਡੀ ਦੀ ਉਦੋਂ ਵੀ ਲੜਾਈ ਹੁੰਦੀ ਰਹਿੰਦੀ ਸੀ। ਬਾਕੀ ਚਲੋ ਕੋਈ ਗੱਲ ਨਹੀਂ, ਹੁੰਦਾ ਰਹਿੰਦਾ ਹੈ।
ਇਹ ਮਸਲਾ
ਤੇ ਮੈਂ ਕਿਹਾ ਵੀਰ ਜੀ, ਮਤਲਬ ਥੋੜਾ ਦੱਸੋ ਕਿ ਵਾਂਝੂ ਕੀ ਹੁੰਦਾ, ਮਤਲਬ ਕਿੱਦਾਂ ਖੇਡਿਆ ਜਾਂਦਾ ਹੈ?
ਵਾਂਝ ਸਾਰਿਆਂ ਨੂੰ ਪਤਾ, ਪ- ਪੰਜਾਬੀ ਖੇਡ ਆ ਆਪਣੀ ਦਾ।
ਨਹੀਂ ਨਹੀਂ, ਮਤਲਬ ਅੱਜ ਦੇ ਜ਼ਮਾਨੇ 'ਚ ਜ਼ਿਆਦਾ ਲੋਕ ਕ੍ਰਿਕਟ ਖੇਡਦੇ, ਫੁੱਟਬਾਲ ਖੇਡਦੇ, ਵਾਂਝੂ ਕਿਤੇ?
ਉਹ ਬੰਦੇ ਨੂੰ ਪਤਾ ਜੀ।
ਕਿਹੜੇ ਨੂੰ?
ਉਹ ਜਿਹੜੇ ਨੂੰ।
ਉਹ ਵਾਲੇ ਉਹਨੇ ਨਹੀਂ ਦੱਸਣਾ, ਤਾਂ ਹੀ ਤੁਹਾਨੂੰ ਪੁੱਛ ਲਿਆ ਹੈ।
ਨਹੀਂ, ਉਹਨੂੰ ਪਤਾ ਜੀ। ਮੈਂ ਤੇ ਅੱਜ ਅੱਜ ਖੇਡਣਾ ਆ।
ਠੀਕ ਹੈ, ਠੀਕ ਆ। ਅੱਛਾ ਠੀਕ ਆ, ਤਾਂਹੀਓ ਫਿਰ ਮੈਂ ਕਿ ਤੈਨੂੰ ਪਤਾ ਫਿਰ ਆਪਣੇ ਵਲੌਗ ਦੇ ਵਿੱਚ ਮੈਕ ਹੁੰਦਾ ਹੀ ਹੁੰਦਾ ਤੇ।
ਹਾਂਜੀ ਹਾਂਜੀ। ਹਾਂਜੀ, ਆਉਣਾ ਹੀ ਪੈਂਦਾ।
ਹਾਂਜੀ, ਤੁਹਾਡੇ ਕਰਕੇ ਤੇ ਵਲੌਗ ਵਾਇਰਲ ਹੁੰਦਾ ਹੈ। ਬਾਕੀ ਚਲੋ ਗੇਮ ਸਟਾਰਟ ਹੋ ਗਈ, ਮੈਂ ਜ਼ਿਆਦਾ ਨਹੀਂ ਅੰਦਰ ਜਾਣਾ ਡੱਬਿਆਂ ਦੇ, ਨਹੀਂ ਤੇ ਫੇਰ ਐਵੇਂ ਕੰਮ ਖਰਾਬ ਹੋਊਗਾ।
ਮੈਂ ਝਾਗਾ ਦੋ ਬੰਨੇ।
ਓ ਸ਼ੇਰ ਹੈ ਸ਼ੀਰਪਕ ਸਿੰਘ।
ਖੇਡਦੇ
ਤੁਸੀਂ ਕਿਹਾ ਨਹੀਂ ਰੱਖਣਾ, ਉਹਨੂੰ ਪੁੱਛੋ ਕਹਿੰਦਾ ਨਹੀਂ ਰੱਖਣਾ ਹੁੰਦਾ।
ਪਰ ਹੁੰਦਾ ਏ, ਹੁੰਦਾ ਪਰ।
ਮੈਂ ਇਹਨੂੰ ਆ ਵੀ ਕਹਿ ਓਏ ਜੋ ਤੂੰ ਇੱਥੇ ਕਹਿ ਮੈਂ
ਉਹ ਚਲੋ ਯਾਰ, ਨੇਰਾ ਉਦੋਂ ਜਾਣੇ ਚੱਲ ਨਹੀਂ ਹੈਗਾ, ਪਰ ਅਗਲੇ ਮੈਚ ਹੈਗਾ ਇਹ।
ਅਗਲੇ ਮੈਚ ਹੈਗਾ ਜੀ।
ਚਲ ਠੀਕ ਆ ਚੀਨਿਆ। ਓਏ ਅਗਲੇ ਮੈਚ,
ਓਏ ਅਗਲੇ ਮੈਚ, ਅਗਲੇ ਮੈਚ ਆਓ,
ਓਏ ਅਗਲੇ ਮੈਚ ਆਓ, ਅਗਲੇ ਮੈਚ ਹੈਗਾ ਜੀ।
ਅਗਲੇ ਮੈਚ, ਅਗਲੇ ਮੈਚ, ਅਗਲੇ ਮੈਚ।
ਭਾਵੇਂ ਮਗਰ ਨਾ ਮੈਂ ਮੈਂ ਕਰਕੇ ਲਾ ਟਰੈਕਟਰ ਤੇ ਚਪੇੜਾ ਮਾਰੋ ਓਏ, ਟਰੈਕਟਰ ਤੇ ਚਪੇੜਾ ਮਾਰੋ।
ਆ ਮਗਰ
ਓਏ ਖੇਡਦੇ ਰਹੇ ਯਾਰ ਸਕੂਲੇ ਦੇ।
ਉਹ ਅਗਲੇ ਮੈਚ ਰੱਖਣਾ ਨਾ, ਅਗਲੇ ਮੈਚ ਆਣਾ,
ਆਹੋ ਆ ਜਾਓ, ਚਲੋ ਆ ਜਾਓ ਯਾਰ।
ਅਗਲੇ ਮੈਚ।
ਚਲੋ ਜੀ, ਗੇਮ ਫਿਰ ਤੋਂ ਸਟਾਰਟ ਹੋ ਚੁੱਕੀ ਆ ਵਾਂਝੂ ਦੀ।
ਇੱਕ ਘੇਰ ਲਾ, ਇੱਕ ਘੇਰ ਲਾ ਡਾਕਟਰ, ਇੱਕ ਜਿਹੜਾ
ਤੁਸੀਂ ਵੀ ਖੇਡ ਕੇ ਵੇਖੋ, ਕਾਫੀ ਮਜ਼ਾ ਆਉਂਦਾ ਹੈ। ਵਾਲੀਬਾਲ, ਕ੍ਰਿਕਟ ਆਪਣੀ ਜਗ੍ਹਾ ਤੇ ਆ ਤੇ ਆਹ ਗੇਮ ਆਪਣੀ ਜਗ੍ਹਾ ਤੇ ਆ। ਮਜ਼ਾ ਇਹਨਾਂ 'ਚ ਵੀ ਬਹੁਤ ਹੁੰਦਾ ਖੇਡਣ ਦਾ। ਭਲੇ ਹੀ ਹੁਣ ਚਲੋ ਅੱਜ ਦੇ ਦੌਰ ਦੇ ਵਿੱਚ ਕਿੱਥੇ ਗੇਮਾਂ ਰਹਿ ਗਈਆਂ, ਬਟ ਆਪਾਂ ਫਿਰ ਅਜੇ ਵੀ ਖੇਡਦੇ ਆ। ਤੇ
ਓਏ ਓਏ ਮੇਰੀ ਸ਼ੇਰਾ ਰੂਣਾ ਨਹੀਂ ਜਾਣਾ ਨਹੀਂ ਜਿਹਦੇ ਕੋਈ।
ਬਾਕੀ ਚਲੋ ਉੱਧਰ ਬੰਦੇ ਜਿਹੜੇ ਲੰਘਣ ਦੀ ਕੋਸ਼ਿਸ਼ ਕਰ ਰਹੇ ਆ, ਮੈਂ ਜ਼ਿਆਦਾ ਵਿੱਚ ਨਹੀਂ ਜਾਊਂਗਾ ਕਿਉਂਕਿ ਗੇਮ ਖਰਾਬ ਹੋ ਗਈ ਐਵੇਂ।
ਸ਼ੇਰਿਆ ਓ ਸ਼ੇ ਬਿੱਲਿਆ, ਗਾਂਹ ਜਾ, ਗਾਂਹ ਜਾ, ਤੂੰ ਉਹਨੂੰ ਘੇਰ, ਉਹਨੂੰ ਘੇਰ ਬਿੱਲਿਆ, ਤੂੰ ਉਹਨੂੰ ਘੇਰ, ਛੱਡ ਦੇ ਉਹਨੂੰ, ਚੀਨੇ ਨੂੰ ਘੇਰ ਤੂੰ।
ਘੇਰ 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 ਉਹਨੂੰ ਘੇਰ।
ਗਾਂਹ ਜਾ ਮਾਸਾ ਤੂੰ, ਉਹਨੂੰ ਚੱਲ ਡਰਨਾ ਆਉਣਾ ਨਹੀਂ ਆ।
ਐ ਦੇਖੋ, ਆਹ ਵੇਖੋ, ਐਦਾਂ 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 ਐਦਾਂ
ਯਾਰ
ਐਦਾਂ ਵੇਖੋ, ਐਦਾਂ ਬਸ ਆ ਬੰਦੇ ਨੇ ਲੰਘਣਾ ਹੈ ਡੱਬਿਆਂ ਦੇ ਵਿੱਚੋਂ ਦੀ, ਉਹਨੇ ਲੰਘਣ ਨਹੀਂ ਦੇਣਾ। ਇਹਨੂੰ ਕਹਿੰਦੇ ਵਾਂਝੂ। ਤੇ ਜੇ ਮੰਨ ਲਓ ਬੰਦਾ ਲੰਘ ਗਿਆ, ਫਿਰ ਉਹਨਾਂ ਦੀ ਟੀਮ ਨੂੰ ਇੱਕ ਪੁਆਇੰਟ ਮਿਲ ਜੂਗਾ।
ਆ ਬਿੱਲੇ, ਤੈਨੂੰ ਮੈਂ ਕੀ ਸਮਝਾਉਣੇ ਹੁਣ
ਤੇ ਜੇ ਮੰਨ ਲਓ ਉਹਨੂੰ ਹੱਥ ਲੱਗ ਗਿਆ, ਫਿਰ ਉਹਨਾਂ ਦੀ ਟੀਮ ਨੂੰ ਪੁਆਇੰਟ ਮਿਲੂਗਾ। ਇਹਨੂੰ ਵਾਂਝੂ ਕਹਿੰਦੇ ਆ।
ਯਾਰ? ਮਿੰਟੂ ਨੇ ਨਾ ਗਿਆ ਮੈਂ
ਹਾਂਜੀ ਵੀਰ ਜੀ, ਕੀ ਕਿੱਦਾਂ ਲੱਗ ਰਿਹਾ ਤੁਹਾਨੂੰ ਲੰਘੇ? ਯੁਵਰਾਜ ਵੀਰ ਜੀ, ਕਿੱਦਾਂ ਲੰਘ ਗਿਆ ਤੁਹਾਨੂੰ? ਮੇਰਾ ਵਾਲਾ ਆ ਵੀਰ ਸਪੋਰਟਸਮੈਨ ਪੂਰਾ ਏ, ਦੌੜ ਬੜੀ ਕਹਿੰਦੇ ਮੁੰਡੇ ਦੀ।
ਆ ਬਸ ਇਤਨਾ ਇਤਨਾ ਹੀ ਮਨ ਨਹੀਂ ਕੀਤਾ ਕਦੀ।
ਠੀਕ ਆ, ਆ ਤੇਰਾ ਭਲਾ।
ਦੋਵੇਂ ਬੰਨੇ ਹੈਗਾ, ਜਿਹਨੂੰ ਮਰਜ਼ੀ ਹੱਥ ਲਾਓ। ਆਹੋ, ਹੁਣ ਧਿਆਨ ਰੱਖਿਓ।
ਭਰਾ ਡਾਕਟਰ ਮੇਰੇ ਲੱਤਾ ਹੈ।
ਚਲੋ ਚਲੋ ਚਲੋ,
ਮੈਂ ਕਰਕੇ ਮੈਂ ਭਾਂਡੇ ਵਾੜ ਬੈਠਾ।
ਲਓ ਜੀ, ਗੇਮ ਫਿਰ ਤੋਂ ਸਟਾਰਟ।
ਭਰਾਵਾ ਬੰਦੇ ਤੇ ਖਲੋਤੇ ਨਹੀਂ ਆ।
ਮੈਂ ਕਰ ਮੈਂ ਕਰਕੇ ਮੈਂ ਭਾਂਡੇ ਵਾੜਤਾ ਬਿੱਲੇ ਨੂੰ।
ਬੈਕ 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 ਓਏ।
ਤੂੰ ਇੱਧਰ ਐਨੂੰ ਨਹੀਂ ਹੋਣਾ, ਇੱਧਰ ਰਹਿ, ਇੱਧਰ ਆ, ਐਨੂੰ ਨਹੀਂ ਹੋਣਾ।
ਬਿੱਲੇ ਓਏ, ਮੈਂ ਕਿਤੇ ਪਾਇਆ ਮੈਂ ਹੀ ਭਾਂਡੇ।
ਮੈਨੂੰ ਲੱਗਦਾ ਥੋੜਾ ਜਿਹਾ ਨਾ ਕੈਮਰਾ ਗੰਦਾ ਹੈ, ਕੈਮਰੇ ਨੂੰ ਸਾਫ਼ ਕਰ ਲੈਂਦੇ ਹਾਂ, ਫਿਰ ਅੱਗੇ ਜਿਹੜਾ ਵੀਡੀਓ ਬਣਾਉਂਦੇ ਆਪਾਂ ਕੈਮਰਾ ਥੋੜਾ ਜਿਹਾ ਗੰਦਾ, ਉਹਨੂੰ ਸਾਫ਼ ਕਰ ਲਈਏ ਪਹਿਲਾਂ। ਸੋ ਕਮੈਂਟ ਕਰਕੇ ਜਰੂਰ ਦੱਸਿਓ ਕਿਦਾਂ ਦੀ ਲੱਗੀ ਗੇਮ ਆਪਣੀ ਵਾਂਝੂ ਦੀ। ਤੇ ਕਾਫੀ ਮਜ਼ਾ ਆਉਂਦਾ ਖੇਡਣ ਦਾ, ਜਰੂਰ ਖੇਡੇਗਾ। ਇਹ ਤਾਂ ਨਾਰਮਲੀ ਜਿੱਥੇ ਵੀ ਆਪਾਂ ਕੱਚੀ ਜਗ੍ਹਾ ਨਾ ਕਿਤੇ, ਮੰਨ ਲਓ ਕੱਚੀ ਜਗ੍ਹਾ ਵਾ, ਤੇ ਉੱਥੇ ਵੀ ਬਣਾ ਸਕਦੇ, ਪਰ ਪੱਕੀ ਜਗ੍ਹਾ ਤੇ ਬਣਾ ਲਓ ਚੌਕ ਦੇ ਨਾਲ, ਬਸ ਡੱਬੇ ਪਾਉਣੇ ਹੁੰਦੇ ਆ ਤੇ ਵਿੱਚ ਬੰਦੇ ਖਲੋ ਜਾਣੇ ਤੇ ਵਾਂਝੂ ਦੀ ਗੇਮ ਸਟਾਰਟ ਆ। ਤੇ ਇਹਦੇ ਵਾਸਤੇ ਕੋਈ ਗਰਾਊਂਡ ਦੀ ਲੋੜ ਨਹੀਂ ਪੈਂਦੀ, ਭਾਵੇਂ ਤੁਸੀਂ ਆਪਣੇ ਘਰ ਵੀ ਖੇਡ ਸਕਦੇ ਹੋ। ਤੇ ਬਾਕੀ ਚਲੋ ਗੇਮ ਕਰਦੇ ਹਾਂ ਕੰਟੀਨਿਊ। ਇਹੋ ਹੀ ਟਾਈਮ ਹੁੰਦਾ ਜਦੋਂ ਸ਼ਾਮੀ ਸਾਰੇ ਯਾਰ ਦੋਸਤ ਇਕੱਠੇ ਹੁੰਦੇ ਆ ਤੇ ਤੇ ਬਾਕੀ ਇੰਜੋਇਮੈਂਟ ਕਰੀਦੀ।
ਪਰਨੋਂ ਦਾ ਗੱਲਾਂ ਦੇ
ਅੱਗੇ ਵਾਲੀਬਾਲ ਖੇਡੀਦਾ ਸੀ, ਹੁਣ ਚਲੋ ਉਧਰ ਚਲੋ ਪੁਆਇੰਟ ਮਿਲ ਗਿਆ ਜੀ, ਉਹ ਹੱਥ ਲੱਗ ਗਿਆ, ਹੁਣ ਦੂਜੀ ਟੀਮ ਨੂੰ ਪੁਆਇੰਟ ਮਿਲ ਗਿਆ।
ਜਿੱਤ ਗਈ,
ਜਿੱਤ ਗਈ, ਜਿੱਤ ਗਈ।
ਜਿੱਤ ਗਈ ਯਾਰ, ਮਾਨ ਤੇ ਰੱਖੋ। ਚਲੋ ਚਲੋ ਚਲੋ, ਆ ਮਰਾਓ ਤਾੜੀ ਨੇ ਬਣਾਉਣੀ ਆ।
ਪਹਿਲਾਂ ਖਲੋ, ਪਹਿਲਾਂ ਵੇਖ ਲੈ ਕਿੱਧਰ ਕਿੱਧਰ ਸੋਣਾ।
ਮੈਂ
ਚੱਲ ਜਾ ਤੂੰ ਨੰਗੀ ਮਾਨੂੰ। ਉਹ ਭਰਾਵਾ, ਖੀਰ ਤੇ ਡੱਬੇ ਦਾ ਨਹੀਂ ਪਤਾ ਲੱਗਦਾ ਕਿਹਨੂੰ ਭੱਜ ਜਾਂਦਾ।
ਉਹਨਾਂ ਨੇ ਮੈਂ ਸਮਝਾਤਾ, ਤੂੰ ਖਲੋ ਜਾ। ਉਹ ਬਿੱਲਿਆ ਉਦਾਂ ਹੀ ਉਹਨੂੰ ਜਾਣ ਤੋਂ ਪਹਿਲਾਂ। ਸ਼ੇਰਿਆ ਮਾਰ ਲਾ। ਵੀਰ ਜੀ, ਉਹ ਚ- ਹਰਮਨ ਆ ਸ਼ੇਰਿਆ, ਇਹਨਾਂ ਦੇ ਪੈਰ ਵੇਖਣੇ, ਇੱਕ ਹੀ ਪੈਰ ਗਾਂਹ ਕੇ ਗਏ ਆਖਰੀ।
ਨਹੀਂ ਕੋਈ ਨਹੀਂ। ਸੋ ਇਹ ਸੀ ਆਪਣਾ ਅੱਜ ਦਾ ਛੋਟਾ ਜਿਹਾ ਵਲੌਗ, ਤੇ ਇਸ ਵਲੌਗ ਦੇ ਵਿੱਚ ਮੈਂ ਤੁਹਾਨੂੰ ਇਹੋ ਕੋਸ਼ਿਸ਼ ਕੀਤੀ ਪੁਰਾਣੀ ਗੇਮ ਦਿਖਾਉਣ ਦੀ, ਵਾਂਝੋ ਦੀ। ਤੇ ਅੱਜ ਹੀ ਖੇਡਣਗੇ, ਸੋਚਿਆ ਚਲੋ ਵਲੌਗ ਬਣਾ ਲਈਏ। ਤੇ ਬਾਕੀ ਹੁਣ ਹਨੇਰਾ ਕਾਫੀ ਹੋ ਚੁੱਕਿਆ ਵਾ, ਤੇ ਵਲੌਗ ਨੂੰ ਆਪਾਂ ਇੱਥੇ ਖਤਮ ਕਰਦੇ। I hope ਕਿ ਤੁਹਾਨੂੰ ਵਧੀਆ ਲੱਗਾ ਹੋਊਗਾ, ਤੇ ਜੇ ਵਧੀਆ ਲੱਗਾ ਹੋਇਆ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਜੇਕਰ ਤੁਸੀਂ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ। ਤੇ ਬਾਕੀ ਇੱਕ ਵਾਰੀ ਜਰੂਰ ਖੇਡਿਓ ਗੇਮ ਨੂੰ, ਤੇ ਕਾਫੀ ਮਜ਼ਾ ਆਉਂਦਾ ਗੇਮ ਖੇਡਣ ਜਾਲੀ ਚ, ਜਰੂਰ ਖੇਡਿਆ ਕਰੋ ਪੁਰਾਣੀ ਗੇਮਾਂ। ਤੇ ਬਾਕੀ ਚਲੋ ਇਹ ਹੁਣ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ।